ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ, ਹਾਏ ਹਾਏ, ਹਾਏ। ਹਾਏ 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 ਹਾਏ। जब तक सूरज चांद रहेगा, बाबा साहब
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। संविधान के सम्मान में बीएसपी मैदान में। वोट हमारा, राज तुम्हारा। नहीं चलेगा, नहीं चलेगा। ਕਾਂਸ਼ੀ ਰਾਮਾ ਬੱਬਰ ਸ਼ੇਰਾ, ਕਾਂਸ਼ੀ ਰਾਮਾ ਬੱਬਰ ਸ਼ੇਰਾ।
ਗੁਰਾਇਆ ਦੇ ਵਿੱਚ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਹੋਈ ਘਟਨਾ ਦੇ ਵਿਰੋਧ ਵਿੱਚ ਬਹੁਜਨ ਸਮਾਜ ਪਾਰਟੀ ਅਤੇ ਅੰਬੇਦਕਰ ਸੈਨਾ ਆਫ ਇੰਡੀਆ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ ਗਿਆ। ਇਸ ਸੰਬੰਧੀ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਦੋਸ਼ੀ ਦੇ ਉੱਪਰ NSA ਦੀ ਧਾਰਾ ਲਗਾਈ ਜਾਵੇ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਅਜਿਹਾ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਬੰਦ ਕਰਕੇ ਪ੍ਰਦਰਸ਼ਨ ਕੀਤਾ ਜਾਵੇਗਾ।
ਗੁਰਾਇਆ ਵਿਖੇ ਅੰਬੇਡਕਰ ਜਥੇਬੰਦੀਆਂ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਅੰਮ੍ਰਿਤਸਰ ਦੀ ਘਟਨਾ ਘਟੀ ਆ, ਉਹਦੇ ਵਿਰੋਧ ਵਿੱਚ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੱਜ ਅਸੀਂ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ ਕਿ ਜਿਹੜਾ ਵੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦਾ ਅਪਮਾਨ ਹੋਇਆ, ਉਹ ਸਰਕਾਰਾਂ ਦੀ ਸ਼ਹਿ ਤੇ ਹੋਇਆ। ਇਹਨਾਂ ਨੇ ਉਸ ਗੱਲ ਨੂੰ ਅੱਗੇ ਲਿਆਂਦਾ, ਪੌੜੀ ਲਾ ਕੇ ਦਿੱਤੀ ਆ। ਜੋ ਵੀ ਸਰਕਾਰ ਦੀ ਪਿੱਛੇ ਸ਼ਹਿ ਆ, ਇਹਦੀ ਅਸਲੀਅਤ ਸਾਹਮਣੇ ਆਉਣੀ ਚਾਹੀਦੀ ਆ। ਇਸ ਦੇ ਦੋਸ਼ੀ ਜਿਹੜੇ ਆ, ਪੰਜਾਬ ਸਰਕਾਰ ਆ, ਪੁਲਿਸ ਪ੍ਰਸ਼ਾਸਨ ਆ। ਅਸੀਂ ਅੱਜ ਪੂਰੇ ਪੰਜਾਬ ਵਿੱਚ, ਅੱਜ ਗੁਰਾਇਆਂ ਦੇ ਵਿੱਚ ਇਸ ਗੱਲ ਦਾ ਵਿਰੋਧ ਕਰਦੇ ਆ ਕਿ ਦੋਸ਼ੀ ਨੂੰ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਉੱਤੇ NSA ਲਾ ਕੇ ਉਹਨੂੰ ਕਾਨੂੰਨ ਦੇ ਸ਼ਿਕੰਜੇ ਵਿੱਚ ਲਿਆਂਦਾ ਜਾਵੇ। ਸਾਰੇ ਅਸੀਂ ਤਦ ਤੱਕ ਹੀ ਟਿਕ ਕੇ ਬੈਠਾਂਗੇ, ਨਹੀਂ ਤਾਂ ਅਸੀਂ ਸੜਕਾਂ ਤੇ ਆਵਾਂਗੇ ਔਰ ਇਸੇ ਤਰ੍ਹਾਂ ਵਿਰੋਧ ਚੱਲਦਾ ਰਹੇਗਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਗੁਰਾਇਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ, ਅੰਬੇਡਕਰ ਸੈਨਾ ਆਫ ਇੰਡੀਆ ਔਰ ਵੀ ਇਨਸਾਫ ਪਸੰਦ ਲੋਕ ਇੱਥੇ ਅੱਜ ਗੁਰਾਇਆਂ ਦੇ ਵਿੱਚ ਇਕੱਤਰ ਹੋਏ ਆ। ਜਿਹੜਾ ਅਪਮਾਨ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਜੀ ਦਾ ਹੋਇਆ ਆ, ਘੋਰ ਨਿੰਦਾਯੋਗ ਆ, ਜਿਹੜਾ ਮੰਨ ਲਓ ਨਹੀਂ ਸਹਿਣ ਸਕਦੇ। ਅਸੀਂ ਅੱਜ ਇੱਥੇ ਇਕੱਠੇ ਹੋ ਕੇ ਨਾਲੇ ਤਾਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਪੁਤਲਾ ਫੂਕ ਰਹੇ ਆ। ਦੂਜਾ ਅਸੀਂ ਅੱਜ ਇੱਥੋਂ ਇਸ ਮਾਧਿਅਮ ਤੋਂ ਇਹ ਅਪੀਲ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਦੋਸ਼ੀ ਦੇ ਉੱਤੇ NSA ਨਹੀਂ ਲਗਾਈ ਜਾਂਦੀ, ਜਿਹੜੇ NSA ਨਹੀਂ ਲਗਾਈ ਜਾਂਦੀ, ਜਿਹੜੇ ਮਤਲਬ ਪੰਜਾਬ ਦੇ ਵਿੱਚ, ਪੂਰੇ ਸੂਬੇ ਦੇ ਵਿੱਚ ਇੱਕ ਫੁੱਟ ਪਾਉਣ ਦਾ ਕੰਮ ਕਰਦੇ ਆ, ਇੱਕ ਦੰਗੇ ਫਸਾਦ ਪਾਉਣ ਦਾ ਕੰਮ ਕਰਦੇ ਆ, ਜੇਕਰ ਉੱਤੇ NSA ਨਹੀਂ ਲਾਈ ਜਾਂਦੀ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਪੰਜਾਬ ਤੇ ਅਸੀਂ ਗੁਰਾਇਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬੰਦ ਕਰਾਂਗੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ, ਹਾਏ ਹਾਏ, ਹਾਏ। ਹਾਏ।
जब तक सूरज चांद रहेगा,
ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। संविधान के सम्मान में बीएसपी मैदान में। कोर्ट हमारा, राज तुम्हारा। नहीं चलेगा, नहीं चलेगा। ਕਾਂਸ਼ੀ ਰਾਮਾ ਬੱਬਰ ਸ਼ੇਰਾ, ਕਾਂਸ਼ੀ ਰਾਮਾ ਬੱਬਰ ਸ਼ੇਰਾ।
ਗੁਰਾਇਆ ਦੇ ਵਿੱਚ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਹੋਈ ਘਟਨਾ ਦੇ ਵਿਰੋਧ ਵਿੱਚ ਬਹੁਜਨ ਸਮਾਜ ਪਾਰਟੀ ਅਤੇ ਅੰਬੇਦਕਰ ਸੈਨਾ ਆਫ ਇੰਡੀਆ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ ਗਿਆ। ਇਸ ਸੰਬੰਧੀ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਦੋਸ਼ੀ ਦੇ ਉੱਪਰ NSA ਦੀ ਧਾਰਾ ਲਗਾਈ ਜਾਵੇ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਅਜਿਹਾ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਬੰਦ ਕਰਕੇ ਪ੍ਰਦਰਸ਼ਨ ਕੀਤਾ ਜਾਵੇਗਾ।
ਗੁਰਾਇਆ ਵਿਖੇ ਅੰਬੇਡਕਰ ਜਥੇਬੰਦੀਆਂ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਅੰਮ੍ਰਿਤਸਰ ਦੀ ਘਟਨਾ ਘਟੀ ਆ, ਉਹਦੇ ਵਿਰੋਧ ਵਿੱਚ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੱਜ ਅਸੀਂ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ ਕਿ ਜਿਹੜਾ ਵੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦਾ ਅਪਮਾਨ ਹੋਇਆ, ਉਹ ਸਰਕਾਰਾਂ ਦੀ ਸ਼ਹਿ ਤੇ ਹੋਇਆ। ਇਹਨਾਂ ਨੇ ਉਸ ਗੱਲ ਨੂੰ ਅੱਗੇ ਲਿਆਂਦਾ, ਪੌੜੀ ਲਾ ਕੇ ਦਿੱਤੀ ਆ। ਜੋ ਵੀ ਸਰਕਾਰ ਦੀ ਪਿੱਛੇ ਸ਼ਹਿ ਆ, ਇਹਦੀ ਅਸਲੀਅਤ ਸਾਹਮਣੇ ਆਉਣੀ ਚਾਹੀਦੀ ਆ। ਇਸ ਦੇ ਦੋਸ਼ੀ ਜਿਹੜੇ ਆ, ਪੰਜਾਬ ਸਰਕਾਰ ਆ, ਪੁਲਿਸ ਪ੍ਰਸ਼ਾਸਨ ਆ। ਅਸੀਂ ਅੱਜ ਪੂਰੇ ਪੰਜਾਬ ਵਿੱਚ, ਅੱਜ ਗੁਰਾਇਆਂ ਦੇ ਵਿੱਚ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਦੋਸ਼ੀ ਨੂੰ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਉੱਤੇ NSA ਲਾ ਕੇ ਉਹਨੂੰ ਕਾਨੂੰਨ ਦੇ ਸ਼ਿਕੰਜੇ ਵਿੱਚ ਲਿਆਂਦਾ ਜਾਵੇ। ਅਸੀਂ ਤਦ ਤੱਕ ਹੀ ਟਿਕ ਕੇ ਬੈਠਾਂਗੇ, ਨਹੀਂ ਤਾਂ ਅਸੀਂ ਸੜਕਾਂ ਤੇ ਆਵਾਂਗੇ ਔਰ ਇਸੇ ਤਰ੍ਹਾਂ ਵਿਰੋਧ ਚੱਲਦਾ ਰਹੇਗਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਗੁਰਾਇਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ, ਅੰਬੇਡਕਰ ਸੈਨਾ ਆਫ ਇੰਡੀਆ ਔਰ ਵੀ ਇਨਸਾਫ ਪਸੰਦ ਲੋਕ ਇੱਥੇ ਅੱਜ ਗੁਰਾਇਆਂ ਦੇ ਵਿੱਚ ਇਕੱਤਰ ਹੋਏ ਆ। ਜਿਹੜਾ ਅਪਮਾਨ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਜੀ ਦਾ ਹੋਇਆ ਆ, ਘੋਰ ਨਿੰਦਾਯੋਗ ਆ, ਜਿਹੜਾ ਮੰਨ ਲਓ ਨਹੀਂ ਸਹਿਣ ਸਕਦੇ। ਅਸੀਂ ਅੱਜ ਇੱਥੇ ਇਕੱਠੇ ਹੋ ਕੇ ਨਾਲੇ ਤਾਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਪੁਤਲਾ ਫੂਕ ਰਹੇ ਆ। ਦੂਜਾ ਅਸੀਂ ਅੱਜ ਇੱਥੋਂ ਇਸ ਮਾਧਿਅਮ ਤੋਂ ਇਹ ਅਪੀਲ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਦੋਸ਼ੀ ਦੇ ਉੱਤੇ NSA ਨਹੀਂ ਲਗਾਈ ਜਾਂਦੀ, ਜਿਹੜੇ NSA ਨਹੀਂ ਲਗਾਈ ਜਾਂਦੀ, ਜਿਹੜੇ ਮਤਲਬ ਪੰਜਾਬ ਦੇ ਵਿੱਚ, ਪੂਰੇ ਸੂਬੇ ਦੇ ਵਿੱਚ ਇੱਕ ਫੁੱਟ ਪਾਉਣ ਦਾ ਕੰਮ ਕਰਦੇ ਆ, ਇੱਕ ਦੰਗੇ ਫਸਾਦ ਪਾਉਣ ਦਾ ਕੰਮ ਕਰਦੇ ਆ, ਜੇਕਰ ਉੱਤੇ NSA ਨਹੀਂ ਲਾਈ ਜਾਂਦੀ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਪੰਜਾਬ ਤੇ ਅਸੀਂ ਗੁਰਾਇਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬੰਦ ਕਰਾਂਗੇ।